ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਸਿੱਖ ਵਰਲਡ ਤੇ। ਜੇਕਰ ਤੁਸੀਂ ਸਿੱਖ ਧਰਮ ਨਾਲ ਜੁੜੀਆਂ ਕਹਾਣੀਆਂ, ਇਤਿਹਾਸ ਤੇ ਗੁਰਬਾਣੀ ਵਿਆਖਿਆ ਸੁਣਨਾ ਚਾਹੁੰਦੇ ਹੋ, ਤਾਂ ਚੈਨਲ ਨੂੰ ਹੁਣੇ ਹੀ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਬਾਓ, ਤਾਂ ਜੋ ਹਰ ਨਵੀਂ ਵੀਡੀਓ ਦੀ ਜਾਣਕਾਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਅੱਜ ਅਸੀਂ ਗੱਲ ਕਰਾਂਗੇ ਦਸਵੰਧ, ਗੁਰੂ ਨਾਲ ਜੁੜਨ ਦਾ ਰਾਹ। ਅਸੀਂ ਵੇਖਾਂਗੇ ਕਿ ਦਸਵੰਧ ਕੀ ਹੈ, ਇਸ ਦਾ ਇਤਿਹਾਸ ਕੀ ਹੈ, ਇਸ ਦਾ ਆਤਮਿਕ ਮਤਲਬ ਕੀ ਹੈ। ਮਸਕੀਨ ਜੀ ਅਤੇ ਭਾਈ ਵੀਰ ਸਿੰਘ ਜੀ ਦੇ ਵਿਚਾਰਾਂ ਨੂੰ ਵੀ ਜਾਣਾਂਗੇ। ਤਾਂ ਆਓ ਬਿਨਾਂ ਦੇਰੀ ਕੀਤੇ ਸ਼ੁਰੂ ਕਰੀਏ। ਦਸਵੰਧ ਦਾ ਅਰਥ ਹੈ ਆਪਣੀ ਕਮਾਈ ਦਾ 10ਵਾਂ ਹਿੱਸਾ ਗੁਰੂ ਘਰ ਲਈ, ਧਰਮ ਦੇ ਕੰਮਾਂ ਲਈ ਅਤੇ ਸੇਵਾ ਲਈ ਸਮਰਪਿਤ ਕਰਨਾ। ਸਿੱਖ ਧਰਮ ਵਿੱਚ ਦਸਵੰਧ ਸਿਰਫ ਪੈਸਾ ਦਾਨ ਕਰਨ ਦੀ ਰੀਤ ਨਹੀਂ, ਸਗੋਂ ਇਹ ਗੁਰੂ ਦੀ ਰਹਿਮਤ ਨਾਲ ਜੁੜਨ ਦਾ ਇੱਕ ਜੀਵਨ ਜੀਉਣ ਦਾ ਅਮਲ ਹੈ। ਗੁਰੂ ਸਾਹਿਬ ਸਾਨੂੰ ਸਿਖਾਉਂਦੇ ਹਨ ਕਿ ਜੋ ਕੁਝ ਸਾਡੇ ਕੋਲ ਹੈ, ਉਹ ਸਭ ਅਕਾਲ ਪੁਰਖ ਦੀ ਬਖਸ਼ਿਸ਼ ਹੈ। ਇਸ ਕਰਕੇ ਉਸ ਵਿੱਚੋਂ ਇੱਕ ਹਿੱਸਾ ਗੁਰੂ ਦੇ ਕੰਮ ਲਈ ਦੇਣਾ ਸਾਡਾ ਫਰਜ਼ ਹੈ। ਆਪਣੇ ਰੋਜ਼ਾਨਾ ਦੀ ਕਮਾਈ ਦਾ 10ਵਾਂ ਹਿੱਸਾ ਵੰਡ ਕੇ ਗੁਰੂ ਘਰ ਦੇ ਵਿੱਚ ਭੇਜਣਾ। ਗੁਰੂ ਸਾਹਿਬਾਨ ਨੇ ਦਸਵੰਧ ਨੂੰ ਕੇਵਲ ਆਰਥਿਕ ਪ੍ਰਣਾਲੀ ਨਹੀਂ ਬਣਾਇਆ, ਸਗੋਂ ਇਹਨਾਂ ਨੇ ਇਸ ਨੂੰ ਰੂਹਾਨੀ ਅਭਿਆਸ ਨਾਲ ਜੋੜਿਆ। ਇਹ ਸਾਨੂੰ ਯਾਦ ਦਿਲਾਉਂਦਾ ਹੈ ਕਿ ਅਸੀਂ ਮਾਇਆ ਦੇ ਗੁਲਾਮ ਨਹੀਂ ਹਾਂ, ਸਗੋਂ ਅਸੀਂ ਮਾਇਆ ਦੇ ਮਾਲਕ ਹਾਂ, ਜੋ ਗੁਰੂ ਦੀ ਰਜ਼ਾ ਵਿੱਚ ਚੱਲਦੇ ਹਨ। ਗੁਰਬਾਣੀ ਵਿੱਚ ਕਈ ਥਾਵਾਂ ਤੇ ਮਾਇਆ ਦੀ ਸੇਵਾ ਅਤੇ ਵੰਡਣ ਦੀ ਬਾਣੀ ਆਉਂਦੀ ਹੈ। ਘਾਲ ਖਾਈ ਕਛ ਹੱਥ ਦੇ, ਨਾਨਕ ਰਾਹ ਪਛਾਣਹਿ ਸੇਈ। ਜੋ ਮਨੁੱਖ ਮਿਹਨਤ ਕਰਦਾ ਹੈ, ਸੱਚੀ ਕਮਾਈ ਕਰਦਾ ਹੈ ਅਤੇ ਫਿਰ ਉਸ ਵਿੱਚੋਂ ਹੱਥ ਨਾਲ ਕੁਝ ਗਰੀਬਾਂ, ਮੰਗਤਿਆਂ ਅਤੇ ਗੁਰੂ ਦੇ ਘਰ ਲਈ ਦਿੰਦਾ ਹੈ, ਉਹ ਸੱਚਾ ਰਾਹ ਪਛਾਣਦਾ ਹੈ। ਭਾਈ ਗੁਰਦਾਸ ਜੀ ਵੀ ਆਪਣੀ ਵਾਰਾਂ ਵਿੱਚ ਫਰਮਾਉਂਦੇ ਹਨ, ਜੋ ਮਨੁੱਖ ਗੁਰੂ ਨੂੰ ਦਸਵੰਧ ਅਰਪਣ ਕਰਦਾ ਹੈ, ਉਸ ਦੇ ਦਿਨ ਰਾਤ ਸੁਖੀ ਹੁੰਦੇ ਹਨ, ਉਸ ਦਾ ਮਨ ਸ਼ਾਂਤ ਰਹਿੰਦਾ ਹੈ।
ਗੁਰੂ ਨਾਨਕ ਸਾਹਿਬ ਤੋਂ ਹੀ ਵੰਡ ਛਕੋ ਦਾ ਸੰਦੇਸ਼ ਮਿਲਦਾ ਹੈ। ਗੁਰੂ ਅਰਜਨ ਦੇਵ ਜੀ ਦੇ ਸਮੇਂ ਤਾਂ ਗੁਰਦੁਆਰਿਆਂ ਅਤੇ ਸਿੱਖ ਸੰਸਥਾਵਾਂ ਨੂੰ ਚਲਾਉਣ ਲਈ ਦਸਵੰਧ ਦੀ ਪ੍ਰਥਾ ਜ਼ੋਰਾਂ ਨਾਲ ਅਪਣਾਈ ਗਈ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਧਰਮ ਯੋਧਿਆਂ ਦੀ ਫੌਜ ਚਲਾਉਣ ਲਈ ਦਸਵੰਧ ਦੀ ਪ੍ਰਥਾ ਤੇ ਭਰੋਸਾ ਕੀਤਾ। ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਵਿੱਚ ਖਾਲਸੇ ਦੇ ਹਰ ਸਿੱਖ ਨੂੰ ਦਸਵੰਧ ਦੇਣ ਦੀ ਬੇਨਤੀ ਕੀਤੀ ਗਈ। ਇਸ ਤਰ੍ਹਾਂ ਦਸਵੰਧ ਸਿੱਖੀ ਦੇ ਅਟੁੱਟ ਹਿੱਸੇ ਵਾਂਗ ਬਣ ਗਿਆ। ਦਸਵੰਧ ਦੇਣ ਨਾਲ ਮਨੁੱਖ ਮਾਇਆ ਦੇ ਲਾਲਚ ਤੋਂ ਬਚਦਾ ਹੈ। ਦਸਵੰਧ ਸਾਡੇ ਅੰਦਰ ਹੋਰਾਂ ਨਾਲ ਸਾਂਝ ਕਰਨ ਦੀ ਆਦਤ ਪੈਦਾ ਕਰਦਾ ਹੈ। ਇਹ ਗੁਰੂ ਘਰ ਪ੍ਰਤੀ ਸੱਚੀ, ਗਰੀਬਾਂ ਦੀ ਸਹਾਇਤਾ, ਪੀੜਤਾਂ ਦੀ ਮਦਦ, ਇਹ ਸਭ ਦਸਵੰਧ ਨਾਲ ਸੰਭਵ ਹੁੰਦਾ ਹੈ। ਗਿਆਨੀ ਮਸਕੀਨ ਜੀ ਕਹਿੰਦੇ ਹਨ ਕਿ ਦਸਵੰਧ ਕੇਵਲ ਰੁਪਏ ਪੈਸੇ ਦੇਣ ਦਾ ਨਾਮ ਨਹੀਂ, ਸਗੋਂ ਇਹ ਮਨੁੱਖ ਦੇ ਅੰਦਰ ਦੀ ਦਾਤੀ ਸੋਚ ਨੂੰ ਜਗਾਉਣ ਦਾ ਸਾਧਨ ਹੈ। ਉਹ ਕਹਿੰਦੇ ਹਨ ਕਿ ਜਦੋਂ ਅਸੀਂ ਦਸਵੰਧ ਦਿੰਦੇ ਹਾਂ ਤਾਂ ਅਸੀਂ ਆਪਣੇ ਆਪ ਨੂੰ ਯਾਦ ਦਿਲਾਉਂਦੇ ਹਾਂ ਕਿ ਅਸੀਂ ਅਸਲ ਮਾਲਕ ਨਹੀਂ, ਸਗੋਂ ਸਭ ਕੁਝ ਗੁਰੂ ਦਾ ਹੈ। ਗਿਆਨੀ ਜੀ ਕਹਿੰਦੇ ਸਨ, ਜੇ ਮਨੁੱਖ ਆਪਣੀ ਕਮਾਈ ਦਾ 10ਵਾਂ ਹਿੱਸਾ ਗੁਰੂ ਘਰ ਲਈ ਰੱਖ ਲਵੇ ਤਾਂ ਉਹ ਕਦੇ ਵੀ ਮਾਇਆ ਦੇ ਮੋਹ ਵਿੱਚ ਨਹੀਂ ਫਸੇਗਾ। ਭਾਈ ਵੀਰ ਸਿੰਘ ਜੀ ਦੀ ਕਵਿਤਾ ਅਤੇ ਲੇਖਾਂ ਵਿੱਚ ਦਸਵੰਧ ਦੀ ਮਹੱਤਤਾ ਬਾਰ-ਬਾਰ ਆਉਂਦੀ ਹੈ। ਉਹ ਦਸਵੰਧ ਨੂੰ ਰੂਹਾਨੀ ਭੁੱਖ ਦਾ ਇਲਾਜ ਕਹਿੰਦੇ ਹਨ। ਉਹ ਲਿਖਦੇ ਹਨ ਕਿ ਦਸਵੰਧ ਦੇਣ ਨਾਲ ਮਨੁੱਖ ਨੂੰ ਇਹ ਅਹਿਸਾਸ ਹੁੰਦਾ ਹੈ ਕਿ ਜੋ ਕੁਝ ਉਸ ਕੋਲ ਹੈ, ਉਹ ਗੁਰੂ ਦੀ ਬਖਸ਼ਿਸ਼ ਹੈ। ਇਸ ਕਰਕੇ ਉਸ ਵਿੱਚ ਨਿਮਰਤਾ ਪੈਦਾ ਹੁੰਦੀ ਹੈ। ਅੱਜ ਦੀ ਦੁਨੀਆ ਵਿੱਚ ਜਿੱਥੇ ਲੋਕ ਸਿਰਫ ਆਪਣੇ ਲਈ ਇਕੱਠਾ ਕਰਦੇ ਹਨ, ਦਸਵੰਧ ਸਾਨੂੰ ਸਾਂਝ ਅਤੇ ਸਮਾਜਿਕ ਜ਼ਿੰਮੇਵਾਰੀ ਦੀ ਯਾਦ ਦਿਲਾਉਂਦੀ ਹੈ। ਗੁਰਦੁਆਰੇ, ਲੰਗਰ, ਸਕੂਲ, ਹਸਪਤਾਲ, ਇਹ ਸਭ ਦਸਵੰਧ ਨਾਲ ਹੀ ਚੱਲ ਰਹੇ ਹਨ। ਜੇ ਹਰ ਸਿੱਖ ਇਮਾਨਦਾਰੀ ਨਾਲ ਆਪਣਾ ਦਸਵੰਧ ਦੇਵੇ ਤਾਂ ਸਿੱਖ ਕੌਮ ਕਿਸੇ ਵੀ ਗਰੀਬ, ਬੇਰੁਜ਼ਗਾਰ ਜਾਂ ਬਿਮਾਰ ਭਰਾ ਨੂੰ ਕਦੇ ਪਰੇਸ਼ਾਨ ਨਾ ਹੋਣ ਦੇਵੇ। ਦਸਵੰਧ ਸਿਰਫ ਆਰਥਿਕ ਮਦਦ ਨਹੀਂ, ਸਗੋਂ ਇਹ ਗੁਰੂ ਨਾਲ ਸਾਡੀ ਲਗਨ ਦਾ ਨਿਸ਼ਾਨ ਹੈ। ਇਹ ਸਾਨੂੰ ਦਾਤਾ ਬਣਾਉਂਦਾ ਹੈ, ਮਾਇਆ ਦੇ ਮੋਹ ਤੋਂ ਬਚਾਉਂਦਾ ਹੈ ਅਤੇ ਸਮਾਜਿਕ ਭਲਾਈ ਵਿੱਚ ਯੋਗਦਾਨ ਪਾਉਂਦਾ ਹੈ।
ਗੁਰੂ ਸਾਹਿਬ ਸਾਨੂੰ ਸਿਖਾਉਂਦੇ ਹਨ ਕਿ ਮਾਇਆ ਮਨੁੱਖ ਦੇ ਨਾਲ ਨਹੀਂ ਜਾਂਦੀ, ਪਰ ਦਸਵੰਧ, ਸੇਵਾ ਅਤੇ ਨਾਮ ਹੀ ਸਾਥ ਨਿਭਾਉਂਦੇ ਹਨ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਤੁਹਾਡਾ ਇੱਕ ਸਬਸਕ੍ਰਾਈਬ ਸਾਨੂੰ ਹੋਰ ਵਧੀਆ ਵੀਡੀਓ ਬਣਾਉਣ ਲਈ ਪ੍ਰੇਰਨਾ ਦਿੰਦਾ ਹੈ। ਅਗਲੀ ਵੀਡੀਓ ਵਿੱਚ ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।